Rajvir Jawanda ਨੂੰ ਲੈ ਕੇ fortis ਹਸਪਤਾਲ ਦੀ ਮੀਡੀਆ ਸਟੇਟਮੈਂਟ ਆਈ ਹੈ। ਜੀ ਹਾਂ, fortis ਹਸਪਤਾਲ ਦੀ ਵੱਡੀ ਰਿਪੋਰਟ ਜਿਹੜੀ ਹੈਗੀ ਹੈ Rajvir Jawanda ਦੀ ਹਾਲਤ ਨੂੰ ਲੈ ਕੇ ਆਈ ਹੈ, ਜਿਸ 'ਚ ਸਾਫ਼ ਤੌਰ ਤੇ ਕਿਹਾ ਗਿਆ ਕਿ ਪੰਜਾਬੀ ਗਾਇਕ Rajvir Jawanda ਦੀ ਹਾਲਤ ਹਜੇ ਵੀ ਗੰਭੀਰ ਬਣੀ ਹੋਈ ਹੈ ਅਤੇ ਉਹ fortis ਹਸਪਤਾਲ ਮੋਹਾਲੀ ਵਿਖੇ ਵੈਂਟੀਲੇਟਰ ਸਪੋਰਟ ਤੇ ਨੇ ਤੇ ਉਹ fortis ਹਸਪਤਾਲ ਜੋ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਨਿਊਰੋ ਸਰਜਰੀ ਤੇ ਕ੍ਰਿਟੀਕਲ ਕੇਅਰ ਮਾਹਿਰਾਂ ਜਿਹੜੀ ਯਾਨੀ ਕਿ ਡਾਕਟਰਸ ਹੈਗੇ ਆ, ਉਹਨਾਂ ਦੀ ਨਿਗਰਾਨੀ 'ਚ ਲਗਾਤਾਰ ਉਹਨਾਂ ਦਾ ਨਿਗਰਾਨੀ ਦੇ ਨਾਲ ਉਹਨਾਂ ਦੀ ਨਿਗਰਾਨੀ ਹੇਠ ਜਿਹੜਾ ਹੈਗਾ Rajvir Jawanda ਦਾ ਇਲਾਜ ਚੱਲ ਰਿਹਾ। ਇਹ fortis ਹਸਪਤਾਲ ਮੋਹਾਲੀ ਦੀ ਜਿਹੜੀ ਮੀਡੀਆ ਰਿਪੋਰਟ ਹੈਗੀ, ਮੀਡੀਆ ਸਟੇਟਮੈਂਟ ਸਾਹਮਣੇ ਆਈ ਹੈ Rajvir Jawanda ਦੀ ਹਾਲਤ ਨੂੰ, ਉਹਨਾਂ ਦੀ ਸਿਹਤ ਨੂੰ ਲੈ ਕੇ, ਜਿੱਥੇ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਹਾਲਤ ਹਜੇ ਵੀ ਗੰਭੀਰ ਹੈ ਤੇ ਨਿਊਰੋ ਸਰਜਰੀ ਦੇ ਜਿਹੜੇ ਡਾਕਟਰ ਆ ਤੇ ਕ੍ਰਿਟੀਕਲ ਕੇਅਰ ਡਾਕਟਰਾਂ ਵੱਲੋਂ ਜੋ ਹੈ ਨਿਗਰਾਨੀ ਨਾਲ ਜੋ ਹੈਗੀ ਬੜੀ ਚੰਗੀ ਤਰ੍ਹਾਂ ਉਹਨਾਂ ਦਾ ਇਲਾਜ ਜੋ ਕੀਤਾ ਜਾ ਰਿਹਾ ਤੇ ਉਹਨਾਂ ਦੀ ਜੋ ਹੈਗਾ ਉਹਨਾਂ ਦੇ ਇਲਾਜ ਦੇਖਿਆ ਜਾ ਰਿਹਾ, ਮਤਲਬ ਉਹ ਉਹਨਾਂ ਅੰਡਰ ਉਹਨਾਂ ਦੇ ਡਾਕਟਰ ਦੀ ਨਿਗਰਾਨੀ 'ਚ ਨੇ ਤੇ ਚੰਗੀ ਤਰ੍ਹਾਂ ਉਹਨਾਂ ਦਾ ਇਲਾਜ ਚੱਲ ਰਿਹਾ, ਲੇਕਿਨ ਕੰਡੀਸ਼ਨ ਹਜੇ ਵੀ ਕਿਤੇ ਨਾ ਕਿਤੇ ਗੰਭੀਰ Rajvir Jawanda ਦੀ ਬਣੀ ਹੋਈ ਹੈ। ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ fortis ਹਸਪਤਾਲ ਦੀ ਮੋਹਾਲੀ ਤੋਂ ਰਿਪੋਰਟ ਜੋ ਹੈਗੀ Rajvir Jawanda ਦੀ ਹਾਲਤ ਸਿਹਤ ਨੂੰ ਲੈ ਕੇ ਜਿਹੜੀ ਨਵੀਂ ਅਪਡੇਟ ਇਹ ਸਾਹਮਣੇ ਆਈ ਹੈ। ਹਜੇ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਵੈਂਟੀਲੇਟਰ ਤੇ ਨੇ Rajvir Jawanda ਤੇ ਉਹਨਾਂ ਦੀ ਗੰਭੀਰ ਜਿਹੜੀ ਹਾਲਤ ਹੈ, ਉਹ ਹਜੇ ਵੀ ਉਹਨਾਂ ਦੀ ਹਾਲਤ ਗੰਭੀਰ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਸੀਗਾ ਥੋੜ੍ਹੀ ਟਾਈਮ ਸਮਾਂ ਪਹਿਲਾਂ ਹੀ ਭਗਵੰਤ ਮਾਨ ਪਹੁੰਚੇ ਸੀਗੇ fortis ਹਸਪਤਾਲ ਤੇ ਉਹਨਾਂ ਨੇ Rajvir Jawanda ਦੇ ਪਰਿਵਾਰ ਵਾਲਿਆਂ ਨਾਲ ਮੁਲਾਕਾਤ ਕੀਤੀ ਸੀ, ਡਾਕਟਰਾਂ ਨਾਲ ਵੀ ਭਗਵੰਤ ਮਾਨ ਨੇ ਗੱਲ ਕੀਤੀ ਤੇ ਉਹਨਾਂ ਨੇ ਬਾਅਦ 'ਚ ਮੀਡੀਆ 'ਚ ਆ ਕੇ ਬਿਆਨ ਵੀ ਦਿੱਤਾ ਸੀ। ਬਾਈਟ ਵੀ ਜਦੋਂ ਦਿੱਤੀ ਤੇ ਭਗਵੰਤ ਮਾਨ ਨੇ ਸਾਫ਼ ਤੌਰ ਤੇ ਕਿਹਾ ਕਿ ਰਾਜਵੀਰ ਦੇ ਜਿਹੜੀ ਹਾਲਤ ਹੈਗੀ ਉਹ 'ਚ ਥੋੜ੍ਹਾ ਜਿਹਾ ਸੁਧਾਰ ਕਿਤੇ ਨਾ ਕਿਤੇ ਹੈਗਾ ਵਾ। ਡਾਕਟਰਾਂ ਵੱਲੋਂ ਇਹ ਗੱਲ ਦੱਸੀ ਗਈ ਹੈ ਕਿ ਬੀਤੇ ਕੱਲ੍ਹ ਜਦੋਂ ਉਹ ਪਹੁੰਚੇ ਸੀ, ਜੋ ਉਹਨਾਂ ਦੀ ਹਾਲਤ ਸੀ ਤੇ ਬੀਤੇ ਕੱਲ੍ਹ ਤੋਂ ਹੁਣ ਤੱਕ ਉਹਨਾਂ ਹਾਲਤ 'ਚ ਥੋੜ੍ਹਾ ਜਿਹਾ ਸੁਧਾਰ ਆਇਆ। ਬੀਤੇ ਕੱਲ੍ਹ ਉਹਨਾਂ ਦੀ ਜਿਹੜਾ ਹਾਰਟ ਸੀਗਾ ਉਹ ਵੀ ਸਥਿਰ ਨਹੀਂ ਸੀਗਾ ਤੇ ਅੱਜ ਹੁਣ ਥੋੜ੍ਹਾ ਜਿਹਾ ਉਹ ਠੀਕ ਨੇ। ਤੇ ਇਸ ਤੋਂ ਪਹਿਲਾਂ ਬੰਟੀ ਬੈਂਸ ਵੱਲੋਂ, ਜਿਹੜੇ ਕੰਪੋਜ਼ਰ ਬੰਟੀ ਬੈਂਸ, ਉਹਨਾਂ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਤੇ ਅਬਾ Rajvir Jawanda ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਸਾਂਝੀ ਕੀਤੀ ਗਈ ਸੀ ਕਿ ਥੋੜ੍ਹਾ ਜਿਹਾ ਹੁਣ ਉਹਨਾਂ ਦੀ ਪਲਸ ਸਟੇਬਲ ਹੈ। ਡਾਕਟਰਾਂ ਵੱਲੋਂ ਇਹ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਤੇ ਨਾ ਕਿਤੇ ਇਹ ਪੋਜ਼ੀਟਿਵ ਸਾਈਨ ਜੋ ਸੀਗਾ ਸਾਹਮਣੇ ਆਇਆ ਸੀਗਾ। ਲੇਕਿਨ ਹਾਲਾਂਕਿ ਇਹ ਵੀ ਜ਼ਰੂਰ ਉਹਨਾਂ ਨੇ ਗੱਲ ਆਖੀ ਸੀਗੀ ਕਿ ਰਾਜਵੀਰ ਹਜੇ ਵੀ ਅਨਕੌਂਸ਼ੀਅਸ, ਯਾਨੀ ਕਿ ਉਹਨਾਂ ਨੂੰ ਹਜੇ ਵੀ ਹੋਸ਼ ਨਹੀਂ ਆਇਆ, ਉਹ ਬੇਹੋਸ਼ ਨੇ ਹਜੇ ਵੀ ਰਾਜਵੀਰ, ਲੇਕਿਨ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਕੱਲ੍ਹ ਨਾਲੋਂ ਉਹਨਾਂ ਦੀ ਹਾਲਤ 'ਚ ਥੋੜ੍ਹਾ ਜਿਹਾ ਸੁਧਾਰ ਕਿਤੇ ਨਾ ਕਿਤੇ ਦਿਖ ਰਿਹਾ, ਪਰ ਗ ਹਾਲਤ ਹਜੇ ਵੀ ਨਾਜ਼ੁਕ ਜ਼ਰੂਰ ਬਣੀ ਹੋਈ ਹੈ। ਹਜੇ ਵੀ ਵੈਂਟੀਲੇਟਰ 'ਤੇ ਨੇ ਤੇ ਲਗਾਤਾਰ ਡਾਕਟਰਾਂ ਦੀ ਨਿਗਰਾਨੀ 'ਚ ਨੇ ਤੇ ਲਗਾਤਾਰ ਉਹਨਾਂ ਦਾ ਇਲਾਜ ਹਜੇ ਵੀ ਚੱਲ ਰਿਹਾ। ਤੇ ਹੁਣ ਇਸ ਵਿਚਕਾਰ ਹੀ fortis ਹਸਪਤਾਲ ਦੀ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਆ ਗਈ, ਜਿਸ 'ਚ ਸਾਫ਼ ਤੌਰ ਤੇ ਇਹ ਗੱਲ ਆਖੀ ਗਈ ਹੈ ਕਿ ਜਿਹੜੇ Rajvir Jawanda ਦੀ ਹਾਲਤ ਹੈ ਉਹ ਹਜੇ ਵੀ ਗੰਭੀਰ ਕਿਤੇ ਨਾ ਕਿਤੇ ਬਣੀ ਹੋਈ ਹੈ ਤੇ ਹਜੇ ਵੀ Rajvir Jawanda ਵੈਂਟੀਲੇਟਰ ਤੇ ਨੇ ਤੇ ਹਜੇ ਵੀ ਉਹ ਨਿਗਰਾਨੀ 'ਚ ਨੇ ਡਾਕਟਰਾਂ ਦੇ। ਤੇ ਹਜੇ ਵੀ ਅਰਦਾਸਾਂ ਦੀ ਜਿਹੜੀ ਜ਼ਰੂਰਤ ਹੈਗੀ ਹੈ। ਲਗਾਤਾਰ ਪੰਜਾਬੀ ਇੰਡਸਟਰੀ ਦੇ ਜਿੰਨੇ ਵੀ ਸਿੰਗਰਸ ਨੇ, ਕਲਾਕਾਰ ਨੇ, ਲੀਡਰਸ ਨੇ, ਸਾਰੇ ਲੋਕ ਜਿਹੜੇ ਰਾਜਵੀਰ ਦੇ ਫੈਨਸ ਨੇ, ਸਾਰੇ ਉਹਨਾਂ ਦੀ ਅਰਦਾਸ ਕਰ ਰਹੇ ਨੇ, ਉਹਨਾਂ ਲਈ ਪ੍ਰੇਅਰਸ ਕਰ ਰਹੇ ਨੇ ਕਿ ਜਲਦ ਤੋਂ ਜਲਦ ਜਿਹੜੇ ਪੋਜ਼ੀਟਿਵ ਸਾਈਨ ਹੈਗੇ ਉਹਨਾਂ ਦੀ ਸਿਹਤ 'ਚ ਵੇਖਣ ਨੂੰ ਮਿਲੇ, ਉਹਨਾਂ ਦੀ ਹਾਲਤ 'ਚ ਵੇਖਣ ਨੂੰ ਮਿਲੇ ਤੇ Rajvir Jawanda ਠੀਕ ਹੋ ਜਾਣ। ਲਗਾਤਾਰ ਸਾਰੇ ਲੋਕ ਜਿਹੜੇ ਨੇ ਇਹੀ ਇੱਕੋ ਅਰਦਾਸ ਕਰ ਰਹੇ ਨੇ ਕਿ Rajvir Jawanda ਜੋ ਹੈ ਜਲਦੀ ਤੋਂ ਜਲਦੀ ਠੀਕ ਹੋਣ। ਭਗਵੰਤ ਮਾਨ ਵੱਲੋਂ ਵੀ ਅਰਦਾਸ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਜੋ ਹੈ ਉਹਨਾਂ ਦੀ ਸਿਹਤ ਦੇ ਲਈ ਕਾਮਨਾ ਕੀਤੀ ਗਈ। ਪਰਿਵਾਰ ਵਾਲਿਆਂ ਨੂੰ ਮਿਲ ਕੇ ਭਗਵੰਤ ਮਾਨ ਨੇ ਹੌਂਸਲਾ ਵੀ ਦਿੱਤਾ ਹੈ। ਡਾਕਟਰਾਂ ਨਾਲ ਵੀ ਭਗਵੰਤ ਮਾਨ ਨੇ ਗੱਲ ਕੀਤੀ ਕਿ ਇਲਾਜ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਆ। ਤੇ Rajvir Jawanda ਲਈ ਜਿਹੜੇ ਇਸ ਟਾਈਮ ਹੈ ਬੜਾ ਔਖਾ ਸਮੇਂ ਉਹਨਾਂ ਦੇ ਪਰਿਵਾਰ ਲਈ, ਉਹਨਾਂ ਦੇ ਫੈਨਸ ਲਈ ਤੇ ਇੱਕ ਪੰਜਾਬੀ ਇੰਡਸਟਰੀ ਦਾ, ਕਿਉਂਕਿ ਪੰਜਾਬੀ ਇੰਡਸਟਰੀ ਦੇ ਇੱਕ ਮਸ਼ਹੂਰ ਸਿੰਗਰ ਨੇ Rajvir Jawanda, ਇੱਕ ਵੱਡਾ ਨਾਂ ਹੈ ਪੰਜਾਬੀ ਇੰਡਸਟਰੀ ਦਾ Rajvir Jawanda. ਉਹਨਾਂ ਦੇ ਫੈਨਸ ਤੇ ਸਾਰੇ ਸਿੰਗਰਾਂ ਦੀ ਜਿਹੜੇ ਉਹਨਾਂ ਦੇ ਨਾਲ ਅਰਦਾਸ ਉਹਨਾਂ ਲਈ ਕਰ ਰਹੇ ਨੇ ਤੇ ਲਗਾਤਾਰ ਇੱਕ ਹੀ ਉਹਨਾਂ ਦੇ ਦਿਲ 'ਚ, ਜ਼ਿਹਨ 'ਚ ਚੱਲ ਰਿਹਾ ਕਿ ਰਾਜਵੀਰ ਛੇਤੀ ਤੋਂ ਛੇਤੀ ਠੀਕ ਹੋ ਜਾਣ ਤੇ ਉਹਨਾਂ ਦੇ ਹਾਲਤ 'ਚ ਪੋਜ਼ੀਟਿਵ ਰਿਸਪੌਂਸ ਜੋ ਹੈਗਾ ਵੇਖਣ ਨੂੰ ਮਿਲੇ। ਹਾਲਾਂਕਿ ਇਹ ਭਗਵੰਤ ਮਾਨ ਵੱਲੋਂ ਵੀ ਸਾਂਝਾ ਕੀਤਾ ਗਿਆ ਕਿ ਹਾਂ, ਉਹਨਾਂ ਦੀ ਸਿਹਤ 'ਚ ਥੋੜ੍ਹਾ ਜਿਹਾ ਜੋ ਹੈ ਕਿਤੇ ਨਾ ਕਿਤੇ ਕੱਲ੍ਹ ਨਾਲੋਂ ਸੁਧਾਰ ਹੈ, ਲੇਕਿਨ ਹਾਲਤ ਓਵਰਆਲ ਜੇ ਕਿਹਾ ਜਾਵੇ ਤੇ ਮੀ ਜੋ ਰਿਪੋਰਟ fortis ਹਸਪਤਾਲ ਦੀ ਹੈ ਉਹ 'ਚ ਆਹੀ ਹੈ ਕਿ ਓਵਰਆਲ ਜੋ ਗੱਲ ਆਖੀ ਗਈ ਉਹ ਆਹੀ ਆਖੀ ਗਈ ਹੈ ਕਿ ਹਾਲਤ ਕਿਤੇ ਨਾ ਕਿਤੇ ਹਜੇ ਵੀ ਗੰਭੀਰ ਹੈ, ਕਿਉਂਕਿ ਉਹਨਾਂ ਦੇ ਸਿਰ 'ਤੇ ਕਾਫੀ ਸੱਟਾਂ ਜੋ ਸੀਗੀਆਂ ਵੱਜੀਆਂ ਸੀ, ਬ੍ਰੇਨ ਇੰਜਰੀ ਜਿਹੜੀ ਉਹਨਾਂ ਦੀ ਗੰਭੀਰ ਤਰੀਕੇ ਨਾਲ ਹੋਈ ਸੀਗੀ ਤੇ ਸਪਾਈਨ ਇੰਜਰੀ ਜੋ ਸੀਗੀ Rajvir Jawanda ਦੀ ਹੋਈ ਸੀਗੀ। ਤਾਂ ਉਹਨਾਂ ਦੀ ਹਾਲਤ ਕਿਤੇ ਨਾ ਕਿਤੇ ਜਿਹੜੀ ਹੁਣ ਰਿਪੋਰਟ ਨਿਕਲ ਕੇ ਸਾਹਮਣੇ ਆਈ ਉਸ 'ਚ ਆਹੀ ਦੱਸਿਆ ਜਾ ਰਿਹਾ ਕਿ ਮਤਲਬ ਹਜੇ ਵੀ ਜਿਹੜੀ Rajvir Jawanda ਉਹਨਾਂ ਦੀ ਹਾਲਤ ਨਾਜ਼ੁਕ ਹੈ ਤੇ ਹਜੇ ਵੀ ਉਹ ਵੈਂਟੀਲੇਟਰ 'ਤੇ ਨੇ। ਤੇ ਹੁਣ ਸਾਰੇ ਬਸ ਇੱਕ ਹੀ ਅਰਦਾਸ ਕਰ ਰਹੇ ਨੇ ਕਿ ਜਲਦ ਤੋਂ ਜਲਦ Rajvir Jawanda ਠੀਕ ਹੋ ਜਾਣ ਤੇ ਪੋਜ਼ੀਟਿਵ ਸਾਈਨ ਜੋ ਹੈਗਾ ਉਹਨਾਂ ਦੀ ਹਾਲਤ 'ਚ ਵੇਖਣ ਨੂੰ ਮਿਲੇ। ਤੇ ਸਾਰਿਆਂ ਦੀਆਂ ਅਰਦਾਸਾਂ ਇਸ ਵੇਲੇ Rajvir Jawanda ਦੇ ਨਾਲ ਜੋ ਹੈਗੀਆਂ ਜੁੜੀਆਂ ਹੋਈਆਂ ਤੇ ਹਰ ਕੋਈ ਜੋ ਹੈਗਾ ਵਾ ਉਹਨਾਂ ਦੇ ਫੈਨਸ ਹੋਣ ਜਾਂ ਸਿੰਗਰ ਹੋਣ ਜਾਂ ਲੀਡਰਸ ਹੋਣ, ਸਾਰੇ ਲੋਕ ਜੋ ਉਹਨਾਂ ਨੂੰ ਪਿਆਰ ਕਰਦੇ ਨੇ ਉਹ ਬਸ ਹੁਣੀ ਸਿਰਫ ਉਹਨਾਂ ਦੀ ਅਰਦਾਸ ਕਰਨ 'ਚ ਹੀ ਲੱਗੇ ਹੋਏ ਨੇ।